ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ ਪੈਂਦਾ ਇਸ ਪਿੰਡ ਨੂੰ ਤੇ ਤਹਿਸੀਲ ਬਾਘਾ ਪੁਰਾਣਾ ਪੈ ਜਾਂਦੀ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਤੀਜਾ ਸੂਆ ਤਾਜੀ ਸੂਈ ਐਚ ਐਫ ਵੈੜ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਨੇ ਆ ਬਾਈ ਜੀ ਹਰਾਂ ਤੋਂ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ 'ਚ ਤਾਂ ਮੈਨੂੰ ਜੱਗੀ ਕਹਿੰਦੇ ਸਾਰੇ।
ਠੀਕ ਠੀਕ ਹੈ।
ਹਾਂਜੀ।
ਤੇ ਜੱਗੀ ਬਾਈ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ, ਅਠਾਨਵੇਂ ਇੱਕ ਤਰਤਾਲੀ ਹਾਂ ਉਣੰਜਾ ਚਾਰ ਸੌ ਪੰਦਰਾਂ ਜੀ।
ਅਠਾਨਵੇਂ ਇੱਕ ਸੌ ਤਰਤਾਲੀ ਉਣੰਜਾ ਚਾਰ ਸੌ ਪੰਦਰਾਂ।
ਹਾਂਜੀ।
ਠੀਕ ਹੈ ਜੀ। ਇਹ ਵੈੜ ਬਾਈ ਆਪਣੇ ਘਰ ਦੀ ਹੈ ਜੀ?
ਹਾਂਜੀ ਹਾਂਜੀ, ਘਰ ਦੀ ਹੈ ਜੀ।
ਤੇ ਕਿੰਨਵਾਂ ਸੂਆ ਸੂਈ ਹੈ ਇਹ?
ਇਹ ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਏ।
ਹਾਂਜੀ।
ਤੇ ਬੱਚਾ ਕੀ ਹੈ ਜੀ ਮਗਰ ਇਹਦੇ?
ਮਗਰ ਇਹਦੇ ਬੱਚਾ ਜੀ।
ਬੱਚਾ।
ਹਾਂਜੀ।
ਤੇ ਦੁੱਧ ਦਾ ਰਿਕਾਰਡ ਕੀ ਰਿਹਾ ਬਾਈ ਮਗਰਲੇ ਸੂਏ?
ਦੁੱਧ ਤਾਂ ਪਿਛਲੇ ਸਾਲ ਇਹਨੇ ਜੀ ਦਿੱਤਾ ਤੇਈ ਚੌਵੀ ਲੀਟਰ ਜੀ।
ਤੇਈ ਚੌਵੀ।
ਹਾਂਜੀ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹ ਕੱਲ ਸ਼ਾਮ ਨੂੰ ਹੀ ਸੂਈ ਹੈ ਜੀ।
ਕੱਲ ਸ਼ਾਮ। ਜੇਰ ਵਗੈਰਾ ਓਕੇ ਹੋ ਗਈ?
ਹਾਂਜੀ ਹਾਂਜੀ, ਜੇਰ ਸਾਰੀ ਡਨ ਹੈ ਜੀ, ਕੰਪਲੀਟ ਸੀ।
ਲਓ ਵੀ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਬਰੀਡ ਬਹੁਤ ਚੰਗੀ ਆ, ਕੱਦ ਕਾਠ ਬਹੁਤ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਥਣ ਹਵਾਨਾ ਬਾ ਕਮਾਲ, ਨੇੜੇ ਹੋ ਕੇ ਤੁਹਾਨੂੰ ਦਿਖਾਵਾਂਗੇ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਹਵਾਨਾ ਬਹੁਤ ਹੀ ਜ਼ਿਆਦਾ ਸਾਫ਼ ਸੁਥਰਾ, ਨਾੜਾਂ ਹਵਾਨੇ ਤੇ ਕੱਲੀਆਂ ਕੱਲੀਆਂ ਤੁਹਾਨੂੰ ਬਾਖੂਬੀ ਦਿਖਾਈ ਦੇ ਰਹੀਆਂ ਹੋਣਗੀਆਂ। ਇਧਰ ਮਿਲਕ ਵੇਨ ਬੰਨੀ ਵੀ ਨਜ਼ਰ ਮਾਰ ਲਓ, ਮੂਹਰਲੇ ਲੱਤਾਂ ਦੇ ਵਿੱਚ ਤਾਂ ਹੀ ਜਾਂਦੀ ਆ। ਥਣਾਂ ਦਾ ਗੈਪ ਬਹੁਤ ਚੰਗਾ ਦੋਸਤੋ ਤੇ ਸਾਈਜ਼ ਉਦੋਂ ਵੀ ਚੰਗਾ। ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ, ਤੁਹਾਨੂੰ ਦਿਖਾ ਦਿਆਂਗੇ। ਬਾਕੀ ਤੁਹਾਨੂੰ ਤੋਰ ਕੇ ਵੀ ਵਿਖਾਵਾਂਗੇ। ਤੁਰਦਿਆਂ ਤੋਂ ਜਿਹੜਾ ਹਵਾਨਾ ਤੁਹਾਨੂੰ ਚੰਗੀ ਤਰ੍ਹਾਂ ਦਿਸ ਜਾਣਾ ਇਹਦਾ। ਦੋਨਾਂ ਪਾਸਿਆਂ ਤੋਂ ਦੋਸਤੋ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਮੋਟਾ ਮੋਟਾ ਥਣ ਆ ਤੇ ਭਾਵੇਂ ਮਸ਼ੀਨ ਨਾਲ ਚੋਲਿਓ ਤੇ ਭਾਵੇਂ ਹੱਥ ਨਾਲ ਚੋਲਿਓ, ਬਹੁਤ ਚੰਗਾ ਸਾਈਜ਼ ਆ। ਮਿਲਕ ਵੇਨ ਕਰਮ ਵਾਲੀ ਦੇ ਇੱਧਰ ਵੀ ਬਹੁਤ ਚੰਗੀ ਆ ਤੇ ਕੱਦ ਕਾਠ ਦੋਸਤੋ ਚੰਗਾ ਹੈ, ਵੇਲ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਤੇ ਮਗਰ ਜਿਹੜਾ ਬੱਚਾ ਦੋਸਤੋ ਆ ਬੈਠਾ,
ਤਾਂ ਦੁੱਧ ਨੂੰ ਸਿੱਧਾ ਪਿਆ ਦੇ।
ਲਓ ਵੀ ਮਿੱਤਰੋ, ਆ ਬੱਚਾ ਨਾੜੂਆ ਤੁਸੀਂ ਦੇਖ ਸਕਦੇ ਹੋ, ਨਾਲ ਲੱਗਿਆ ਹੋਇਆ ਗਿੱਲਾ ਨਾੜੂਆ। ਤੇ ਤੋਰ ਕੇ ਬਾਈ ਜੀ ਦਿਖਾ ਦਿਓ ਇਹਨੂੰ।
ਲਓ ਵੀ ਸੱਜਣੋ, ਦੇਖ ਸਕਦੇ ਹੋ ਬਹੁਤ ਵੱਡਾ ਹਵਾਨਾ ਇਹਨੇ ਤਿਆਰ ਕੀਤਾ ਤੇ ਹੁਣ ਇਹ ਚੋਈ ਵੀ ਆ ਦੋਸਤੋ, ਸੁਬਾਹ ਇਹ ਚੋਈ ਵੀ ਆ।
ਨਾ ਪੁੱਤ।
ਤੁਹਾਨੂੰ ਟਾਈਮ ਦਿਖਾ ਦਿੰਨੇ ਆ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ, ਕਿਉਂਕਿ ਜੇ ਸ਼ਾਮ ਨੂੰ ਇਹਦੀ ਵੀਡੀਓ ਬਣਾਉਂਦੇ ਤਾਂ ਦੋਸਤੋ ਇਹਦਾ ਹਵਾਨਾ ਇਦੋਂ ਦੁੱਗਣਾ ਲੱਗਣਾ ਸੀ। ਹੋਰ ਤੋਰ ਦਿਓ ਬਾਈ। ਲਓ ਵੀ ਮਿੱਤਰੋ, ਚੰਗੀ ਤਰ੍ਹਾਂ ਤੁਹਾਨੂੰ ਤਸੱਲੀ ਕਰਾ ਦਿੰਨੇ ਆ। ਬਹੁਤ ਸਾਫ ਸੁਥਰਾ ਤੇ ਪੱਧਰ ਹਵਾਨਾ। ਟਾਈਮ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ, ਨੌ ਵੱਜ ਕੇ ਤਰਤਾਲੀ ਮਿੰਟ ਦਾ ਟਾਈਮ।
ਬੰਦ ਗਈ।
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਬਾਈ ਆਪਾਂ ਲੈਣ ਦੇਣ ਵਾਲਾ ਹੀ ਕਰਨਾ ਵੀ ਆਪਾਂ ਵਪਾਰੀਆਂ ਨੂੰ ਐਵੇਂ ਮੰਗ ਕੇ ਬਾਹਲੇ ਬਹਿ ਗਏ। ਪਚਾਨਵੇਂ ਹਜ਼ਾਰ ਰੁਪਏ ਆਪਾਂ ਬਾਈ ਲੈਣ ਦੇਣੀ ਹੈ।
ਤੇ ਮਾੜਾ ਮੋਟਾ ਮਾਨਤਾਨ ਹੋ ਜਾਊਗਾ?
ਹਾਂ, ਕੋਈ ਗੱਲ ਨਹੀਂ ਬਾਈ, ਥੋੜਾ ਬਹੁਤਾ ਮਾਨ ਤਾਨ ਛੋਟ ਛਾਪਾ ਕਰ ਦਿਆਂਗੇ।
ਲਓ ਵੀ ਪਚਾਨਵੇਂ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਤੁਹਾਡਾ ਇਹਦੇ ਵਿੱਚੋਂ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਤੀਜੇ ਸੂਏ ਦੋਸਤੋ ਸੂਈ ਆ, ਦੁੱਧ ਰਿਕਾਰਡ ਚੰਗਾ। ਦੁੱਧ ਕਿੰਨਾ ਕੱਢਿਆ ਸੀ ਬਾਈ ਇਹਨੇ
ਬਾਈ ਇਹਨੇ ਤੇਈ ਚੌਵੀ ਲੀਟਰ ਖੁਦ ਦਿੱਤਾ ਸੀਗਾ।
ਦੂਜੇ ਸੂਏ?
ਹਾਂਜੀ, ਦੂਜੇ ਸੂਏ।
ਲਓ ਵੀ ਤੇਈ ਚੌਵੀ ਲੀਟਰ ਦੁੱਧ ਦਾ ਦੂਜੇ ਸੂਏ ਦਾ ਰਿਕਾਰਡ ਆ। ਬਣਦੀ ਡਿਟੇਲ ਸਾਰੀ ਲੈ ਲਈ ਆਪਾਂ, ਨੰਬਰ ਸਕਰੀਨ ਦੇ ਉੱਪਰ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਾਂ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।